ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। Chandigarh ਦੇ ਵਿੱਚ ਪੇਡ parking ਦੀਆਂ ਨਵੀਆਂ ਦਰਾਂ ਜਾਰੀ ਹੋ ਗਈਆਂ ਨੇ। ਕਿਹੜੀ parking ਤੇ ਅਤੇ ਕਿਹੜੇ ਵਾਹਨ ਤੇ ਕਿੰਨੇ ਰੇਟ ਫਿਕਸ ਕੀਤੇ ਗਏ ਨੇ, ਉਹ ਵੀ ਤੁਹਾਨੂੰ ਵਿਸਥਾਰ ਦੇ ਨਾਲ ਦੱਸਾਂਗੇ। ਪਰ ਅਹਿਮ ਖਬਰ ਨਿਕਲ ਕੇ ਇਹੀ ਸਾਹਮਣੇ ਆ ਰਹੀ ਹੈ, ਜਿੱਥੇ Chandigarh ਦੇ ਵਿੱਚ ਪੇਡ parking ਦੀਆਂ ਨਵੀਆਂ ਦਰਾਂ ਨੂੰ ਜਾਰੀ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਮਸੀ ਅਧੀਨ ਆਉਂਦੇ ਪਾਰਕਿੰਗਾਂ ਦੀਆਂ, ਜਿੱਥੇ ਚੁਰਾਸੀ ਪੇਡ ਪਾਰਕਿੰਗਾਂ ਦੇ ਵਿੱਚ ਪਹਿਲੇ ਵੀਹ ਮਿੰਟ ਤੱਕ parking ਮੁਫਤ ਹੋਵੇਗੀ। ਯਾਨੀ ਕਿ ਜੇਕਰ ਕੋਈ ਵਿਅਕਤੀ ਆਪਣਾ ਵਾਹਨ ਐਮਸੀ ਅਧੀਨ ਚੁਰਾਸੀ ਪੇਡ ਪਾਰਕਿੰਗਾਂ ਦੇ ਵਿੱਚ ਖੜਾ ਕਰਦਾ ਹੈ ਤਾਂ ਉਸ ਨੂੰ ਵੀਹ ਮਿੰਟ ਤੱਕ ਕੋਈ ਵੀ ਪੈਸਾ ਨਹੀਂ ਦੇਣਾ ਪਵੇਗਾ, ਉਸ ਦੀ ਵੀਹ ਮਿੰਟ ਤੱਕ parking ਜਿਹੜੀ ਹੈ ਮੁਫਤ ਹੋਵੇਗੀ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਸਿਟੀ ਬਿਊਟੀਫੁਲ ਦੇ ਵਿੱਚ ਸਮਾਰਟ parking ਦੀ, ਤਾਂ ਉੱਥੇ ਰਾਹ ਪੱਧਰਾ ਕਰਨ ਦੇ ਜਿਹੜੇ ਹੁਕਮ ਨੇ ਉਹ ਲਾਗੂ ਕਰ ਦਿੱਤੇ ਗਏ ਨੇ, ਤਾਂ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਉੱਥੇ ਹੀ ਨਗਰ ਨਿਗਮ ਸੰਚਾਲਿਤ ਉਨਾਨਵੇਂ ਪਾਰਕਿੰਗਾਂ ਦੇ ਵਿੱਚ ਲਾਗੂ ਹੋਣਗੀਆਂ ਇਹ ਨਵੀਆਂ ਦਰਾਂ ਜਿਹੜੀਆਂ ਨੇ ਉਹ ਲਾਗੂ ਹੋਣੀਆਂ। ਚੁਰਾਸੀ ਸਥਾਨਾਂ ਤੇ ਮੌਜੂਦਾ parking ਚਾਰਜਰ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਚੁਰਾਸੀ ਸਥਾਨ ਜਿਹੜੇ ਮੌਜੂਦਾ parking ਦੇ ਵਿੱਚ ਚਾਰਜਸ ਸੀ, ਉਹਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਪੈਸੇ ਆ ਉਹਨਾਂ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ। ਉੱਥੇ ਜੇਕਰ ਗੱਲ ਕੀਤੀ ਜਾਵੇ ਪਹਿਲੇ ਚਾਰ ਘੰਟੇ ਲਈ ਤਾਂ ਦੋ ਪਹੀਆ ਵਾਹਨ parking ਸਿਰਫ ਸੱਤ ਰੁਪਏ ਅਤੇ ਕਾਰ ਚੌਦਾਂ ਰੁਪਏ ਦੇ ਨਾਲ ਜਿਹੜੇ ਨੇ ਉਹ ਵਸੂਲੇ ਜਾਣਗੇ। ਜੇਕਰ ਕੋਈ ਵਾਹਨ ਵਿਅਕਤੀ ਦੋ ਪਹੀਆ ਵਾਹਨ ਜਿਹੜਾ ਆਪਣਾ parking ਦੇ ਵਿੱਚ ਖੜਾ ਕਰਦਾ ਤਾਂ ਉਸ ਤੋਂ ਸੱਤ ਰੁਪਏ ਦੀ ਜਿਹੜੀ ਪਰਚੀ ਉਹ ਵਸੂਲੀ ਜਾਏਗੀ ਅਤੇ ਉੱਥੇ ਜੇਕਰ ਚਾਰ ਪਹੀਆ ਵਾਹਨ ਯਾਨੀ ਕਿ ਕਾਰ ਜੇਕਰ ਕੋਈ ਵਿਅਕਤੀ ਖੜਾ ਕਰਦਾ ਤਾਂ ਉਸ ਦੀ ਪਰਚੀ ਚੌਦਾਂ ਰੁਪਏ ਹੋਵੇਗੀ। ਦੱਸਦੀ ਕਿ Chandigarh ਦੇ ਵਿੱਚ paid parking ਦੀਆਂ ਨਵੀਆਂ ਦਰਾਂ ਲਾਗੂ ਕੀਤੀਆਂ ਗਈਆਂ ਨੇ, ਜਿਸ ਦੇ ਤਹਿਤ ਅਸੀਂ ਤੁਹਾਨੂੰ ਸਾਰੇ ਰੇਟ ਦੱਸ ਰਹੇ ਹਾਂ, ਵਿਸਥਾਰ ਦੇ ਨਾਲ ਚਰਚਾ ਕਰ ਰਹੇ ਹਾਂ ਕਿ ਕਿਹੜੇ ਵਾਹਨ ਤੇ ਕਿੰਨੇ ਰੁਪਏ ਦੀ ਪਰਚੀ ਹੋਵੇਗੀ ਅਤੇ ਵੀਹ ਮਿੰਟ ਤੱਕ ਜਿਹੜੇ ਐਮਸੀ ਅਧੀਨ ਚੁਰਾਸੀ ਪੇਡ ਪਾਰਕਿੰਗਾਂ ਆਉਂਦੀਆਂ ਨੇ ਉਹਨਾਂ ਤੋਂ ਵੀਹ ਮਿੰਟ ਤੱਕ ਕੋਈ ਵੀ ਜਿਹੜਾ ਵਾਹਨ ਖੜਾ ਕਰ ਸਕਦਾ, ਉਸ ਤੋਂ ਵੀਹ ਮਿੰਟ ਤੋਂ ਬਾਅਦ ਹੀ ਪੈਸਾ ਵਸੂਲਿਆ ਜਾਏਗਾ, ਉਸ ਤੋਂ ਪਹਿਲਾਂ ਕੋਈ ਉਸ ਤੋਂ ਪੈਸਾ ਵਸੂਲ ਨਹੀਂ ਕੀਤਾ ਜਾਵੇਗਾ। ਉੱਥੇ ਜੇਕਰ ਗੱਲ ਕੀਤੀ ਜਾਵੇ ਆਵਾਜਾਈ ਅਤੇ parking ਦੀ ਵੱਧ ਤੋਂ ਵੱਧ ਵਰਤੋਂ ਦੀ, ਤਾਂ ਉਸ ਦੀ ਸਹੂਲਤ ਦੇ ਲਈ ਸਲੈਬ ਦਰਾਂ, ਡਿਜੀਟਲ ਭੁਗਤਾਨ ਦੀ ਵਰਤੋਂ ਨੂੰ ਉਤਸ਼ਾਹਿਤ, ਨਕਦ ਘਟਾਉਣ ਦੇ ਯਤਨ ਵੀ ਕੀਤੇ ਜਾ ਰਹੇ ਨੇ। ਦੱਸਦੀ ਕਿ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਜ਼ਿਆਦਾ ਡਿਜੀਟਲ ਭੁਗਤਾਨ ਨੂੰ ਜਿਹੜਾ ਪ੍ਰਮੋਟ ਕੀਤਾ ਜਾ ਰਿਹਾ ਹੈ ਅਤੇ ਉੱਥੇ ਹੀ ਹੁਣ ਪਾਰਕਿੰਗਾਂ ਦੇ ਵਿੱਚ ਡਿਜੀਟਲ ਭੁਗਤਾਨ ਦੀ ਵਰਤੋਂ ਨੂੰ ਉਤਸ਼ਾਹਿਤ ਕੀਤਾ ਜਾਵੇਗਾ ਅਤੇ ਨਗਦ ਘਟਾਉਣ ਦੇ ਯਤਨ ਜਿਹੜੇ ਨੇ ਉਹ ਕੀਤੇ ਜਾਣੇ ਨੇ। ਤਾਂ ਹੁਣ ਦੱਸਦੀ ਕਿ ਜ਼ਿਆਦਾਤਰ parking ਲਾਟ ਮਾਰਕੀਟ ਖੇਤਰਾਂ ਦੇ ਵਿੱਚ ਹੁੰਦੀ ਹੈ, ਇਸ ਲਈ ਵਾਹਨਾਂ ਦੀ ਆਵਾਜਾਈ ਨੂੰ ਬਣਾਈ ਰੱਖਣਾ ਵਪਾਰ ਦੇ ਹਿੱਤ ਦੇ ਵਿੱਚ ਹੈ।
ਸ਼ਹਿਰ ਦੇ ਵਿੱਚ ਵੱਧ ਰਹੀ parking ਸਮੱਸਿਆ ਲਈ ਪਾਰਕਿੰਗਾਂ ਦੀ ਥਾਂ ਵੱਡੀ ਘਾਟ ਕਾਰਨ ਅਤੇ ਸ਼ਹਿਰ ਦੇ ਵਿੱਚ ਪਾਰਕਿੰਗਾਂ ਦੀ ਥਾਂ ਤੇ ਵਰਤੋਂ ਨੂੰ ਢੁਕਵਾਂ ਬਣਾਉਣ ਦੇ ਲਈ ਅੰਡਰਗਰਾਊਂਡ ਪਾਰਕਿੰਗਾਂ parking ਨੂੰ ਵੀ ਉਤਸ਼ਾਹਿਤ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜ਼ਿਆਦਾ ਆਵਾਜਾਈ ਖੇਤਰਾਂ ਦੇ ਵਿੱਚ parking ਨੂੰ ਲੈ ਕੇ ਅਕਸਰ ਸਮੱਸਿਆ ਦੇਖੀ ਜਾਂਦੀ ਹੈ। ਇਸ ਕਰਕੇ ਅੰਡਰਗਰਾਊਂਡ parking ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ parking ਨੂੰ ਲੈ ਕੇ ਸਮੱਸਿਆ ਨਾ ਆ ਆ ਸਕੇ, ਕਿਉਂਕਿ ਅਕਸਰ ਦੇਖਿਆ ਜਾਂਦਾ ਸੜਕਾਂ ਦੇ ਉੱਤੇ ਲੋਕ ਆਪਣੇ ਵਾਹਨ ਪਾਰਕ ਕਰਕੇ ਚਲ ਜਾਂਦੇ ਨੇ, ਜਿਸ ਕਰਕੇ ਜਿਹੜੀ ਟ੍ਰੈਫਿਕ ਹੈ ਉਸ ਦੀ ਸਮੱਸਿਆ ਜਿਹੜੀ ਉਤਪੰਨ ਹੁੰਦੀ ਹੈ। ਤਾਂ ਇਸ ਨੂੰ ਲੈ ਕੇ ਹੁਣ ਇੱਕ ਨਵਾਂ ਉਪਰਾਲਾ ਕੀਤਾ ਜਾ ਰਿਹਾ ਹੈ, ਉਤਸ਼ਾਹਿਤ ਕੀਤਾ ਜਾ ਰਿਹਾ ਹੈ ਅੰਡਰਗਰਾਊਂਡ parking ਨੂੰ ਤਾਂ ਕਿ ਟ੍ਰੈਫਿਕ ਦੀ ਸਮੱਸਿਆ ਨਾ ਆ ਸਕੇ। ਉੱਥੇ ਹੀ ਡਿਜੀਟਲ ਇੰਡੀਆ ਮਿਸ਼ਨ ਨੂੰ ਅੱਗੇ ਵਧਾਉਣ ਲਈ ਡਿਜੀਟਲ ਭੁਗਤਾਨ ਦੀ ਵਰਤੋਂ ਨੂੰ ਵੀ ਉਤਸ਼ਾਹਿਤ ਕੀਤਾ ਗਿਆ ਹੈ ਅਤੇ ਨਗਦ ਭੁਗਤਾਨਾਂ ਨੂੰ ਘਟਾਉਣ ਦੇ ਯਤਨ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਸਲੈਬ ਰੇਟ ਅਤੇ ਹੋਰ ਫੈਸਲੇ ਸ਼ਹਿਰ ਦੇ ਵਿੱਚ ਸਮਾਰਟ parking ਸ਼ੁਰੂ ਹੋਣ ਤੋਂ ਬਾਅਦ ਹੀ ਲਾਗੂ ਹੋਣਗੇ। ਪਰ ਅਹਿਮ ਖਬਰ ਨਿਕਲ ਕੇ ਇਹੀ ਸਾਹਮਣੇ ਆ ਰਹੀ ਹੈ ਕਿ ਚੰਡੀਗੜ੍ਹ ਦੇ ਵਿੱਚ paid parking ਦੀਆਂ ਨਵੀਆਂ ਦਰਾਂ ਜਾਰੀ ਹੋ ਗਈਆਂ ਨੇ। ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ, ਐਮ ਸੀ ਅਧੀਨ ਜਿਹੜੀਆਂ ਚੁਰਾਸੀ ਪੇਡ ਪਾਰਕਿੰਗਾਂ ਆਉਂਦੀਆਂ ਨੇ, ਪਹਿਲੇ ਵੀਹ ਮਿੰਟ ਤੱਕ ਉਹਨਾਂ ਤੋਂ ਕੋਈ ਪੈਸਾ ਵਸੂਲਿਆ ਨਹੀਂ ਜਾਵੇਗਾ। ਉਹਨਾਂ ਦੀ parking ਬਿਲਕੁਲ ਮੁਫਤ ਹੋਵੇਗੀ। ਵੀਹ ਮਿੰਟ ਤੋਂ ਬਾਅਦ ਘੰਟਿਆਂ ਦੇ ਹਿਸਾਬ ਦੇ ਨਾਲ ਉਹਨਾਂ ਤੋਂ ਪੈਸਾ ਜਿਹੜਾ ਵਸੂਲਿਆ ਜਾ ਸਕਦਾ ਹੈ। ਉੱਥੇ ਹੀ ਸਿਟੀ ਬਿਊਟੀਫੁਲ ਦੇ ਵਿੱਚ ਸਮਾਰਟ parking ਲਾਗੂ ਕਰਨ ਲਈ ਰਾਹ ਪੱਧਰਾ ਕਰ ਦਿੱਤਾ ਗਿਆ ਹੈ ਅਤੇ ਨਗਰ ਨਿਗਮ ਸੰਚਾਲਿਤ ਉਨਾਨਵੇਂ ਪਾਰਕਿੰਗਾਂ ਦੇ ਵਿੱਚ ਲਾਗੂ ਜਿਹੜੀਆਂ ਇਹ ਦਰਾਂ ਨੇ ਉਹ ਲਾਗੂ ਹੋਣਗੀਆਂ। ਨਵੀਆਂ ਦਰਾਂ ਨੂੰ ਲਾਗੂ ਕੀਤਾ ਜਾਣਾ ਹੈ। ਚੁਰਾਸੀ ਸਥਾਨਾਂ ਤੇ ਮੌਜੂਦਾ parking ਚਾਰਜਸ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿੱਥੇ ਨਵੀਆਂ ਦਰਾਂ ਲਾਗੂ ਹੋਣੀਆਂ ਨੇ, ਉੱਥੇ ਹੀ ਚੁਰਾਸੀ ਜਿਹੜੀਆਂ ਜਗ੍ਹਾ ਉਹ ਅਜਿਹੀਆਂ ਨੇ ਜਿਸ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਉਹਨਾਂ ਦੇ ਚਾਰਜਸ ਉਵੇਂ ਹੀ ਰਹਿਣਗੇ। ਪਰ ਪਹਿਲੇ ਚਾਰ ਘੰਟੇ ਲਈ ਦੋ ਪਹੀਆ ਵਾਹਨ parking ਸਿਰਫ ਸੱਤ ਰੁਪਏ ਦੀ ਹੋਵੇਗੀ ਅਤੇ ਜਿਹੜੀ ਚਾਰ ਪਹੀਆ ਵਾਹਨ ਦੀ parking ਹੈ ਉਹ ਚੌਦਾਂ ਰੁਪਏ ਜਿਹੜੀ ਹੈ ਉਹ ਤੈਅ ਕੀਤੀ ਗਈ ਹੈ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ paid parking ਦੀਆਂ ਨਵੀਆਂ ਦਰਾਂ ਲਾਗੂ ਹੋ ਗਈਆਂ ਨੇ, ਜਿਸ ਦੀ ਅਸੀਂ ਵਿਸਥਾਰ ਸਹਿਤ ਤੁਹਾਨੂੰ ਜਾਣਕਾਰੀ ਪ੍ਰਦਾਨ ਕਰ ਰਹੇ ਹਾਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।